ਇੱਕ ਗੱਲ ਮੈਂ ਤੁਹਾਨੂੰ ਖਬਰਦਾਰ ਕਰਨੀ ਚਾਹੁੰਦਾ, ਇਹ ਮਤ ਸਮਝਿਓ ਕਿ ਇਕੱਲਾ ਤੁਹਾਡੀ ਜ਼ਮੀਨ ਤੇ ਹਮਲਾ, ਤੁਹਾਡੀ ਜ਼ਮੀਨ ਖੋਹ ਕੇ ਅਡਾਨੀ ਅੰਬਾਨੀਆਂ ਨੂੰ ਦੇਣਾ ਚਾਹੁੰਦੇ ਆ। ਇਹ ਲੜਾਈ ਸਮੁੱਚੇ ਦੁਨੀਆ ਦੇ ਕਿਸਾਨਾਂ ਦੀ ਬਣ ਗਈ ਹੈ, ਕਿਉਂਕਿ ਦੁਨੀਆ ਦਾ ਜਿਹੜਾ ਸਰਮਾਏਦਾਰੀ ਦਾ ਜਾਲ ਹੈ ਨਾ, ਉਹ ਸੰਕਟ ਦੇ ਵਿੱਚ ਹੈ, ਉਹ ਖੜੋਤ ਦੇ ਵਿੱਚ ਹੈ, ਅੱਗੇ ਵੱਧ ਨਹੀਂ ਰਿਹਾ। ਹੁਣ ਉਹਨਾਂ ਸਾਰਿਆਂ ਦੀ ਜਿਹੜੇ ਦੁਨੀਆ ਦੇ ਧਨਾਢ ਹੈ, ਅਡਾਨੀ ਅੰਬਾਨੀ ਵੀ ਵਿੱਚ ਸ਼ਾਮਲ ਹੈ, ਹੁਣ ਉਹਨਾਂ ਦੀ ਨਿਗਾਹ ਜ਼ਮੀਨ ਦੇ ਉੱਪਰ ਹੈ। ਆਹ ਟਰੈਕਟਰ ਟਰਾਲੀਆਂ ਲੈ ਕੇ ਤੁਸੀਂ ਨਹੀਂ ਲੜ ਰਹੇ, ਤੁਸੀਂ ਰਾਹ ਦਿਖਾਇਆ, ਵਧਾਈ ਦੇ ਪਾਤਰ ਹੋ। ਆ ਥੋੜੇ ਦਿਨ ਪਹਿਲਾਂ ਫਰਾਂਸ ਦੀ ਰਾਜਧਾਨੀ ਹੈ ਪੈਰਿਸ, ਉੱਥੇ ਹਜ਼ਾਰਾਂ ਟਰੈਕਟਰਾਂ ਨੇ ਫਰਾਂਸ ਦੀ ਰਾਜਧਾਨੀ ਪੈਰਿਸ ਦਾ ਜਾਮ ਲਾਇਆ। ਔਰ ਇਸੇ ਤਰ੍ਹਾਂ ਜਰਮਨ ਹੈ, ਉਹਦੀ ਰਾਜਧਾਨੀ ਹੈ ਬਰਲਨ, ਉਹਦੇ ਵਿੱਚ ਟਰੈਕਟਰ ਆਏ ਹਜ਼ਾਰਾਂ 'ਚ, ਉਹਨਾਂ ਨੇ ਜਾਮ ਲਾਇਆ। ਅੱਜ ਸਾਰੀ ਦੁਨੀਆ ਦਾ ਕਿਸਾਨ ਇੱਕ ਤੇ ਘੱਟੋ ਘੱਟ ਜਿਹੜੀ ਅਨਾਜ ਦੀ ਕੀਮਤ ਹੈ ਉਹਦੀ ਗਰੰਟੀ ਹੋਵੇ, ਇਹਦੇ ਵਾਸਤੇ ਲੜ ਰਿਹਾ ਹੈ। ਇੱਕ ਸਾਡੀ ਜ਼ਮੀਨ ਨਾ ਖੋਹੀ ਜਾਏ, ਇਹਦੇ ਵਾਸਤੇ ਲੜ ਰਿਹਾ ਹੈ। ਦੁਨੀਆ ਦੇ ਸਰਮਾਏਦਾਰ ਕੀ ਚਾਹੁੰਦੇ ਆ ਕਿ ਅਸੀਂ ਭੁੱਖ ਦਾ ਵਪਾਰ ਕਰੀਏ। ਅਸੀਂ ਚਾਹੁੰਦੇ ਆ ਕਿ ਜਿਹੜੀਆਂ ਤੇਈ ਫਸਲਾਂ ਇਹ ਸਰਕਾਰ ਖਰੀਦੇ ਔਰ ਜਿਹੜਾ ਸਰਕਾਰ ਭਾਅ ਤੈਅ ਕਰਦੀ ਹੈ ਉਹਦੀ ਕਾਨੂੰਨੀ ਗਰੰਟੀ ਕਰੇ ਤਾਂ ਕਿ ਸਰਕਾਰ ਉਸ ਤੋਂ ਮੁੱਕਰ ਨਾ ਸਕੇ। ਮੰਗ ਤੇ ਜਾਇਜ਼ ਹੈ ਨਾ, ਅਸੀਂ ਤਾਂ ਭਾਅ ਨਹੀਂ ਤੈਅ ਕਰਦੇ, ਭਾਅ ਸਰਕਾਰ ਤੈਅ ਕਰਦੀ ਹੈ। ਜੇ ਸਰਕਾਰ ਨੇ ਤੈਅ ਕਰ ਲਿਆ ਫਿਰ ਉਹਦੀ ਖਰੀਦ ਦੀ ਗਰੰਟੀ ਵੀ ਤਾਂ ਹੋਣੀ ਚਾਹੀਦੀ ਹੈ ਨਾ। ਹੁਣ ਗਰੰਟੀ ਨਹੀਂ, ਜੇ ਕਾਨੂੰਨ ਬਣ ਗਿਆ ਫਿਰ ਗਰੰਟੀ ਹੋ ਜੂ, ਕਿਉਂਕਿ ਸਰਕਾਰ ਕਾਨੂੰਨ ਤੋਂ ਭੱਜ ਨਹੀਂ ਸਕਦੀ। ਉਹ ਤਾਂ ਕਹਿੰਦੇ ਜੀ ਤੁਹਾਡੀ ਫਸਲਾਂ ਦੀ ਖਰੀਦ ਦੀ ਗਰੰਟੀ ਨਹੀਂ ਦੇ ਸਕਦੇ ਕਿ ਅਠਾਰਾਂ ਲੱਖ ਕਰੋੜ ਰੁਪਈਆ ਚਾਹੀਦਾ, ਔਰ ਸੋਲਾਂ ਲੱਖ ਕਰੋੜ ਰੁਪਈਆ ਜਿੱਦੇ ਦਾ ਮੋਦੀ ਆਇਆ ਅਡਾਨੀ ਅੰਬਾਨੀਆਂ ਦਾ ਮਾਫ ਕਰਤਾ। ਉਹ ਤੇ ਮੁੱਠੀ ਭਰ ਨੇ ਨਾ, ਮੁੱਠੀ ਭਰਾਂ ਦਾ ਤਾਂ ਮਾਫ ਹੋ ਸਕਦਾ। ਆ ਜਿਹੜੇ ਕਰੋੜਾਂ ਪਰਿਵਾਰ ਹੈ ਖੇਤੀਬਾੜੀ ਨਾਲ ਜੁੜੇ ਹੋਏ ਔਰ ਅੱਗੇ ਲੜੀ ਬੱਝੀ ਹੋਈ ਹੈ, ਦੁਕਾਨਦਾਰ ਵੀ, ਮਜ਼ਦੂਰ ਵੀ, ਢੋਲੇ ਵੀ, ਸਫਾਈ ਵਾਲੇ ਵੀ, ਕਿੱਡਾ ਵੱਡਾ ਪਰਿਵਾਰ ਹੈ ਕੋਈ ਸੱਠ ਪੈਂਹਠ ਕਰੋੜ ਦਾ, ਇਹਨਾਂ ਵਾਸਤੇ ਪੈਸਾ ਹੈ ਨਹੀਂ। ਇਹ ਗੱਲਾਂ ਸਮਝ ਰੱਖਣੀਆਂ ਚਾਹੀਦੀਆਂ। ਦੇਸ਼ ਭਗਤ ਧਰਤੀ ਦੇ ਵਾਰਸੋ ਔਰ ਮੇਰੀਆਂ ਭੈਣਾਂ, ਮੇਰੇ ਤੋਂ ਪਹਿਲਾਂ ਕੁਝ ਸਾਥੀਆਂ ਨੇ ਅੱਜ ਬੰਦ ਦੇ ਮੁੱਦਿਆਂ ਤੇ ਤੁਹਾਡੇ ਨਾਲ ਕਾਫੀ ਖੁੱਲ੍ਹ ਕੇ ਵਿਚਾਰ ਚਰਚਾ ਕੀਤੀ ਹੈ। ਮੈਂ ਦੋ ਤਿੰਨ ਜਗ੍ਹਾ ਹੋਰ ਵੀ ਜਾਣਾ ਹੈ, ਪਰ ਸੰਖੇਪ ਦੇ ਵਿੱਚ ਕੁਝ ਗੱਲਾਂ ਜਿਹੜੀਆਂ ਬਹੁਤ ਹੀ ਜ਼ਰੂਰੀ ਹੈ ਉਹ ਤੁਹਾਡੇ ਨਾਲ ਸਾਂਝੀਆਂ ਕਰਨ ਵਾਸਤੇ ਖੜਾ ਹੋਇਆ। ਇਸ ਤੋਂ ਪਹਿਲਾਂ ਕਿ ਮੈਂ ਆਪਣੀ ਗੱਲ ਕਰਾਂ, ਦੋ ਗੱਲਾਂ ਵੱਖਰੀਆਂ ਕਰਨਾ ਚਾਹੁੰਦਾ। ਇਸ਼ਾਰਾ ਰੁਲਦੂ ਜੀ ਵੀ ਕਰ ਗਏ ਹੈ। ਸਾਡੇ ਕੁਝ ਦੋ ਤਿੰਨ ਜਥੇਬੰਦੀਆਂ ਦੇ ਸਾਥੀਆਂ ਨੇ ਫੈਸਲਾ ਕੀਤਾ ਕਿ ਜਿਵੇਂ ਵੀਹ ਚ ਅਸੀਂ ਗਏ ਸੀ ਦਿੱਲੀ ਟਰੈਕਟਰ ਟਰਾਲੀਆਂ ਲੈ ਕੇ, ਉਸੇ ਤਰ੍ਹਾਂ ਦਿੱਲੀ ਦੇ ਵਿੱਚ ਜਾ ਕੇ ਅਸੀਂ ਸਰਕਾਰ ਤੇ ਦਬਾਅ ਪਾਉਣਾ ਹੈ ਕਿ ਜਿਹੜਾ ਸਾਡੇ ਨਾਲ ਜਦੋਂ ਅਸੀਂ ਮੋਰਚਾ ਸਮਾਪਤ ਕਰਕੇ ਵਾਪਸ ਆਏ ਹਾਂ, ਬਕਾਇਦਾ ਲਿਖਤੀ ਵਾਅਦਾ ਕੀਤਾ ਸੀ, ਕੁਝ ਮੁੱਦਿਆਂ ਤੇ ਸਾਂਝੀ ਸਹਿਮਤੀ ਬਣੀ ਸੀ। ਮਗਰੋਂ ਸਰਕਾਰ ਭੱਜ ਗਈ, ਉਹਨਾਂ ਮੁੱਦਿਆਂ ਤੇ ਕੋਈ ਗੱਲ ਨਹੀਂ ਹੋਈ। ਉਹ ਸਾਥੀਆਂ ਨੇ ਦਿੱਲੀ ਨੂੰ ਜਾਣ ਦਾ ਫੈਸਲਾ ਕੀਤਾ ਪਰ ਲੇਕਿਨ ਮੈਨੂੰ ਬੜਾ ਅਫਸੋਸ ਹੈ, ਬੜਾ ਦੁੱਖ ਹੈ, ਉਹਨਾਂ ਦੇ ਨਾਲ ਇਸ ਤਰ੍ਹਾਂ ਦਾ ਵਰਤਾਓ ਕੀਤਾ ਗਿਆ ਜਿਵੇਂ ਕੋਈ ਦੁਸ਼ਮਣ ਦੇਸ਼ ਦੇ ਲੋਕ ਹੋਣ, ਕਿਸੇ ਬਗਾਨੇ ਦੇਸ਼ ਦੇ ਦੁਸ਼ਮਣ ਚੜ੍ਹ ਕੇ ਚੜ੍ਹਾਈ ਕਰਨ ਆਏ ਹੋਣ ਹਰਿਆਣੇ ਤੇ। ਔਰ ਛੇ ਛੇ ਪੰਜ ਪੰਜ ਲੇਅਰਾਂ ਦੇ ਬਹੁਤ ਵੱਡੇ ਬੈਰੀਕੇਡ ਔਰ ਸੜਕਾਂ ਦੇ ਉੱਪਰ ਵੱਡੇ ਵੱਡੇ ਤਿੱਖ ਤੇ ਤਿੱਖੇ ਕਿੱਲ ਗੱਡੇ ਗਏ ਹੈ। ਔਰ ਸੁਪਰੀਮ ਕੋਰਟ ਨੇ ਜਿਹੜੀ ਤਾਰ ਖੇਤਾਂ ਚ ਲਾਉਣ ਤੋਂ ਮਨਾ ਕੀਤਾ ਕਿ ਇਹਦੇ ਨਾਲ ਪਸ਼ੂਆਂ ਦਾ ਨੁਕਸਾਨ ਹੋ ਸਕਦਾ ਹੈ, ਉਹ ਤਾਰਾਂ ਵਿਛਾਈਆਂ ਗਈਆਂ, ਅਥਰੂ ਗੈਸ ਦੇ ਗੋਲੇ ਸਿੱਟੇ ਗਏ, ਰਬੜ ਦੀਆਂ ਗੋਲੀਆਂ ਚਲਾਈਆਂ ਗਈਆਂ, ਸੈਂਕੜੇ ਸਾਥੀ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਏ ਹੈ। ਮੈਂ ਕੇਂਦਰ ਤੇ ਹਰਿਆਣੇ ਦੀ ਸਰਕਾਰ ਦਾ ਸਖਤ ਸ਼ਬਦਾਂ ਦੇ ਵਿੱਚ ਤੁਹਾਡੇ ਸਾਰਿਆਂ ਵੱਲੋਂ ਜਿਹੜੀਆਂ ਅੱਜ ਬੰਦ ਦੇ ਵਿੱਚ ਸ਼ਾਮਲ ਧਿਰਾਂ, ਉਹਨਾਂ ਦੀ ਨਿਖੇਧੀ ਕਰਦਾ। ਤੁਸੀਂ ਸਹਿਮਤ ਹੋ ਇਸ ਗੱਲ ਦੇ ਨਾਲ ਕਿ ਸਰਕਾਰੀ ਜ਼ਬਰ ਬੰਦ ਹੋਣਾ ਚਾਹੀਦਾ ਹੈ ਔਰ ਗੱਲਬਾਤ ਦੀ ਟੇਬਲ ਤੇ ਬੈਠ ਕੇ ਮਸਲੇ ਦਾ ਹੱਲ ਕੱਢਿਆ ਜਾਣਾ ਚਾਹੀਦਾ ਹੈ? ਦੂਜੀ ਗੱਲ ਜਿਹੜੀ ਸ਼ਾਇਦ ਬਹੁਤ ਵੱਡੀ ਅਹਿਮ ਹੈ, ਬਹੁਤ ਸਾਰੇ ਸਾਡੇ ਪਿੰਡਾਂ ਦੇ ਲੋਕਾਂ ਨੂੰ ਨਹੀਂ ਪਤਾ, ਅੱਜ ਸਾਰੇ ਅਖਬਾਰਾਂ ਦੇ ਵਿੱਚ ਇੱਕ ਵੱਡੀ ਸੁਰਖੀ ਹੈ ਪਹਿਲੇ ਪੇਜ ਤੇ। ਕੱਲ ਸੁਪਰੀਮ ਕੋਰਟ ਨੇ ਇੱਕ ਫੈਸਲਾ ਕੀਤਾ ਹੈ ਕਿ ਜਿਹੜੇ ਚੋਣ ਇਲੈਕਟ੍ਰਿਕ ਬਾਂਡ ਸੀ, ਚੰਦਾ ਦੇਣ ਦਾ ਜਿਹੜਾ ਤਰੀਕਾ ਬੀਜੇਪੀ ਨੇ ਅਪਣਾਇਆ ਸੀ ਦੋ ਹਜ਼ਾਰ ਅਠਾਰਾਂ 'ਚ ਕਿ ਕੋਈ ਵਿਅਕਤੀ ਕਿਸੇ ਵੀ ਪਾਰਟੀ ਨੂੰ ਸੌ ਰੁਪਏ ਤੋਂ ਲੈ ਕੇ ਇੱਕ ਕਰੋੜ ਰੁਪਈਆ ਤੱਕ ਸਟੇਟ ਬੈਂਕ ਆਫ ਇੰਡੀਆ ਜਿਹੜੀ ਐਸ ਬੀ ਆਈ ਉਹਦੇ ਚੋਂ ਬੌਂਡ ਖਰੀਦੇਗਾ, ਉਹਦਾ ਨਾਂ ਜਨਤਕ ਨਹੀਂ ਕੀਤਾ ਜਾਏਗਾ ਤੇ ਉਹ ਪੈਸਾ ਜਿਹੜੀ ਪਾਰਟੀ ਨੂੰ ਚਾਹੁੰਦਾ ਹੈ ਉਸ ਪਾਰਟੀ ਨੂੰ ਦੇਗਾ। ਪਿਛਲੇ ਸਾਲ ਜਿਹੜਾ ਗੁਜ਼ਰ ਗਿਆ, ਕੋਈ ਸੋਲਾਂ ਹਜ਼ਾਰ ਕਰੋੜ ਰੁਪਈਆ ਇਹਨਾਂ ਵੱਡੇ ਵੱਡੇ ਅਡਾਨੀ ਅੰਬਾਨੀਆਂ ਨੇ ਬੌਂਡ ਖਰੀਦੇ ਔਰ ਤੁਸੀਂ ਸੁਣ ਕੇ ਹੈਰਾਨ ਰਹੋਗੇ, ਉਹਦਾ ਨੱਬੇ ਪਰਸੈਂਟ ਹਿੱਸਾ ਕੱਲਾ ਬੀਜੇਪੀ ਨੂੰ ਮਿਲਿਆ। ਸਿਰਫ ਦਸ ਪਰਸੈਂਟ ਜਿਹੜੇ ਪੈਸਾ ਫੰਡ ਹੈ ਉਹ ਦੂਸਰੀਆਂ ਪਾਰਟੀਆਂ ਦੇ ਹਿੱਸੇ ਦੇ ਵਿੱਚ ਆਇਆ। ਇਹ ਕਾਲੇ ਧਨ ਨੂੰ ਚਿੱਟਾ ਕਰਨ ਦਾ, ਉਹਨਾਂ ਨੂੰ ਇਨਕਮ ਟੈਕਸ ਦੀ ਵੀ ਛੋਟ ਦਿੱਤੀ ਗਈ, ਉਹਨਾਂ ਦੇ ਨਾਂ ਵੀ ਜਨਤਕ ਨਹੀਂ ਕੀਤੇ ਜਾਣਗੇ, ਗੁਪਤ ਰੱਖੇ ਜਾਣਗੇ। ਤਾਂ ਅਸੀਂ ਬੜੇ ਚਿਰਾਂ ਤੋਂ ਲੜ ਰਹੇ ਸੀ ਕਿ ਰਾਜ ਕਰਦੀ ਧਿਰ ਦਾ ਸਰਮਾਏਦਾਰਾਂ ਨੂੰ ਪਾਲਣ ਦਾ ਇੱਕ ਢੰਗ ਤਰੀਕਾ ਹੈ ਕਿ ਰੱਜ ਕੇ ਪੈਸਾ ਦਿਓ, ਜੋ ਨੀਤੀਆਂ ਤੁਸੀਂ ਚਾਹੁੰਦੇ ਹੋ ਅਸੀਂ ਉਦਾਂ ਦੀਆਂ ਨੀਤੀਆਂ ਬਣਾ ਦਿਆਂਗੇ। ਕੱਲ ਸੁਪਰੀਮ ਕੋਰਟ ਨੇ ਰੱਦ ਕਰਤਾ, ਹੁਣ ਅੱਗੇ ਤੋਂ ਇਸ ਤਰ੍ਹਾਂ ਚੰਦਾ ਨਹੀਂ ਦਿੱਤਾ ਜਾ ਸਕਦਾ। ਅਸੀਂ ਇਸ ਦਾ ਵੀ ਸਵਾਗਤ ਕੀਤਾ ਹੈ। ਸਾਰੀਆਂ ਸਿਆਸੀ ਪਾਰਟੀਆਂ ਨੇ ਜਿਹੜੀਆਂ ਇਹਦੇ ਵਿਰੋਧ ਦੇ ਵਿੱਚ ਸੀ ਸਵਾਗਤ ਕੀਤਾ ਹੈ ਤੇ ਅਸੀਂ ਵੀ ਅੱਜ ਇਸ ਧਰਨੇ ਚੋਂ ਸੁਪਰੀਮ ਕੋਰਟ ਦੇ ਇਸ ਫੈਸਲੇ ਦਾ ਸਵਾਗਤ ਕਰਦੇ ਹਾਂ। ਅਗਲੀ ਗੱਲ ਸਾਥੀਓ, ਮੈਂ ਦੋ ਤਿੰਨ ਮੁੱਦਿਆਂ ਤੇ ਜ਼ਿਕਰ ਕਰਾਂ। ਇੱਕ ਗੱਲ ਮੈਂ ਤੁਹਾਨੂੰ ਖਬਰਦਾਰ ਕਰਨੀ ਚਾਹੁੰਦਾ, ਇਹ ਮਤ ਸਮਝਿਓ ਕਿ ਇਕੱਲਾ ਤੁਹਾਡੀ ਜ਼ਮੀਨ ਤੇ ਹਮਲਾ, ਤੁਹਾਡੀ ਜ਼ਮੀਨ ਖੋਹ ਕੇ ਅਡਾਨੀ ਅੰਬਾਨੀਆਂ ਨੂੰ ਦੇਣਾ ਚਾਹੁੰਦੇ ਆ। ਇਹ ਲੜਾਈ ਸਮੁੱਚੇ ਦੁਨੀਆ ਦੇ ਕਿਸਾਨਾਂ ਦੀ ਬਣ ਗਈ ਹੈ, ਕਿਉਂਕਿ ਦੁਨੀਆ ਦਾ ਜਿਹੜਾ ਸਰਮਾਏਦਾਰੀ ਦਾ ਜਾਲ ਹੈ ਨਾ, ਉਹ ਸੰਕਟ ਦੇ ਵਿੱਚ ਹੈ, ਉਹ ਖੜੋਤ ਦੇ ਵਿੱਚ ਹੈ, ਅੱਗੇ ਵਧ ਨਹੀਂ ਰਿਹਾ। ਹੁਣ ਉਹਨਾਂ ਸਾਰਿਆਂ ਦੀ ਜਿਹੜੇ ਦੁਨੀਆ ਦੇ ਧਨਾਢ ਹੈ, ਅਡਾਨੀ ਅੰਬਾਨੀ ਵੀ ਵਿੱਚ ਸ਼ਾਮਲ ਹੈ, ਹੁਣ ਉਹਨਾਂ ਦੀ ਨਿਗਾਹ ਜ਼ਮੀਨ ਦੇ ਉੱਪਰ ਹੈ। ਆਹ ਟਰੈਕਟਰ ਟਰਾਲੀਆਂ ਲੈ ਕੇ ਤੁਸੀਂ ਨਹੀਂ ਲੜ ਰਹੇ, ਤੁਸੀਂ ਰਾਹ ਦਿਖਾਇਆ, ਵਧਾਈ ਦੇ ਪਾਤਰ ਹੋ। ਆ ਥੋੜੇ ਦਿਨ ਪਹਿਲਾਂ ਫਰਾਂਸ ਦੀ ਰਾਜਧਾਨੀ ਹੈ ਪੈਰਿਸ, ਉੱਥੇ ਹਜ਼ਾਰਾਂ ਟਰੈਕਟਰਾਂ ਨੇ ਫਰਾਂਸ ਦੀ ਰਾਜਧਾਨੀ ਪੈਰਿਸ ਦਾ ਜਾਮ ਲਾਇਆ। ਔਰ ਇਸੇ ਤਰ੍ਹਾਂ ਜਰਮਨ ਹੈ, ਉਹਦੀ ਰਾਜਧਾਨੀ ਹੈ ਬਰਲਨ, ਉਹਦੇ ਵਿੱਚ ਟਰੈਕਟਰ ਆਏ ਹਜ਼ਾਰਾਂ 'ਚ, ਉਹਨਾਂ ਨੇ ਜਾਮ ਲਾਇਆ। ਅੱਜ ਸਾਰੀ ਦੁਨੀਆ ਦਾ ਕਿਸਾਨ ਇੱਕ ਤੇ ਘੱਟੋ ਘੱਟ ਜਿਹੜੀ ਅਨਾਜ ਦੀ ਕੀਮਤ ਉਹਦੀ ਗਰੰਟੀ ਹੋਵੇ, ਇਹਦੇ ਵਾਸਤੇ ਲੜ ਰਿਹਾ ਹੈ। ਇੱਕ ਸਾਡੀ ਜ਼ਮੀਨ ਨਾ ਖੋਹੀ ਜਾਏ, ਇਹਦੇ ਵਾਸਤੇ ਲੜ ਰਿਹਾ ਹੈ। ਦੁਨੀਆ ਦੇ ਸਰਮਾਏਦਾਰ ਕੀ ਚਾਹੁੰਦੇ ਆ ਕਿ ਅਸੀਂ ਭੁੱਖ ਦਾ ਵਪਾਰ ਕਰੀਏ। ਮੰਨ ਲਓ ਜੇ ਸਾਰੀ ਜ਼ਮੀਨ ਉਹਨਾਂ ਦੇ ਹੱਥਾਂ ਦੇ ਵਿੱਚ ਆ ਗਈ, ਸਾਡੇ ਹਿੰਦੁਸਤਾਨ 'ਚ ਅਡਾਨੀ ਅੰਬਾਨੀਆਂ ਕੋਲੋਂ ਆ ਗਈ, ਫਿਰ ਉਹਨਾਂ ਨੇ ਲੋੜ ਮੁਤਾਬਕ ਨਹੀਂ ਪੈਦਾਵਾਰ ਕਰਨੀ, ਉਹਨਾਂ ਨੇ ਘੱਟ ਪੈਦਾਵਾਰ ਕਰਕੇ ਜਿਹੜੀ ਢਾਈ ਹਜ਼ਾਰ ਦੀ ਕਣਕ ਤੇ ਝੋਨਾ ਮੰਨ ਲਓ, ਉਹ ਪੰਜ ਸੱਤ ਹਜ਼ਾਰ 'ਚ ਵੇਚਣਗੇ। ਜਿਹਦੀ ਜੇਬ 'ਚ ਪੈਸਾ ਹੈ ਖਰੀਦ ਕੇ ਰੋਟੀ ਖਾ ਲੇ, ਜਿਹਦੀ ਜੇਬ 'ਚ ਨਹੀਂ ਪੈਸਾ ਭੁੱਖਾ ਮਰੇ। ਉਹਨਾਂ ਨੂੰ ਇਹਦੀ ਕੋਈ ਚਿੰਤਾ ਨਹੀਂ, ਉਹਨਾਂ ਨੂੰ ਆਪਣੇ ਮੁਨਾਫੇ ਦੀ ਚਿੰਤਾ ਹੈ। ਇਸ ਕਰਕੇ ਮੈਂ ਤਾਂ ਇਹ ਗੱਲ ਤੁਹਾਡੇ ਨਾਲ ਸਾਂਝੀ ਕੀਤੀ ਹੈ ਕਿ ਸਾਡੀ ਜ਼ਮੀਨ ਤੇ ਬਹੁਤ ਵੱਡਾ ਹਮਲਾ ਹੈ। ਸਾਡੀ ਜ਼ਮੀਨ ਖੋਹਣ ਦੀਆਂ ਸਾਜ਼ਿਸ਼ਾਂ ਕੱਲੀਆਂ ਹਿੰਦੁਸਤਾਨ 'ਚ ਨਹੀਂ, ਇਹ ਦੁਨੀਆ ਪੱਧਰ ਤੇ ਜਾਰੀ ਹੈ। ਅਸੀਂ ਇੱਥੇ ਵੀ ਲੜਨਾ ਹੈ, ਦੁਨੀਆ ਦੇ ਜਿਹੜੇ ਭਰਾ ਲੜ ਰਹੇ ਹੈ ਉਹਨਾਂ ਨਾਲ ਵੀ ਇਕਮੁੱਠਤਾ ਪ੍ਰਗਟ ਕਰਨੀ ਹੈ। ਪਹਿਲੀ ਗੱਲ ਮੈਂ ਇਹ ਕਹਿਣੀ ਚਾਹੁੰਦਾ। ਦੂਸਰੀ ਗੱਲ ਮੈਂ ਕੀ ਕਹਿਣੀ ਚਾਹੁੰਦਾ, ਸਾਡੀ ਲੜਾਈ ਦਾ ਮੁੱਖ ਮੁੱਦਾ ਕੀ ਹੈ? ਅਸੀਂ ਸਰਕਾਰ ਕੋਲੋਂ ਕੋਈ ਵੱਖਰਾ ਤਾਂ ਨਹੀਂ ਮੰਗ ਰਹੇ। ਤੁਹਾਨੂੰ ਥੋੜਾ ਜਿਹਾ ਚੇਤੇ ਕਰੋ, ਹਰ ਸਾਲ ਭਾਰਤ ਦੀ ਸਰਕਾਰ ਇੱਕ ਕੀਮਤ ਨਿਰਧਾਰਤ ਕਰਨ ਵਾਲਾ ਕਮਿਸ਼ਨ ਬਣਿਆ, ਆਖਰੀ ਫੈਸਲਾ ਹੁੰਦਾ ਹੈ ਦਿੱਲੀ ਦੀ ਸਰਕਾਰ ਦਾ। ਇਹ ਕਮਿਸ਼ਨ ਤੇ ਦਿੱਲੀ ਦੀ ਸਰਕਾਰ ਮੋਦੀ ਦੀ ਤੇਈ ਫਸਲਾਂ, ਕੱਲਾ ਕਣਕ ਝੋਨਾ ਨਰਮਾ ਨਹੀਂ, ਦਾਲਾਂ, ਗੰਨਾ ਤੇ ਤਮਾਕੂ, ਤਮਾਕੂ ਆਂਧਰਾ ਪ੍ਰਦੇਸ਼ ਦੇ ਵਿੱਚ ਸਭ ਤੋਂ ਵੱਡੀ ਫਸਲ ਹੈ। ਕੁੱਲ ਤੇਈ ਫਸਲਾਂ ਦਾ ਉਹ ਭਾਅ ਤੈਅ ਕਰਦੇ ਹੈ ਔਰ ਘੱਟੋ ਘੱਟ ਕੀਮਤ ਜਿਹੜੀ ਹੈ, ਹਾਲਾਂਕਿ ਉਹ ਥੋੜੀ ਹੈ, ਉਹਦੇ ਨਾਲ ਸਾਡੇ ਖਰਚੇ ਨਹੀਂ ਵਾਪਸ ਹੁੰਦੇ। ਜਿੰਨਾ ਖੇਤੀਬਾੜੀ ਤੇ ਹਰ ਸਾਲ ਸਾਡਾ ਲਾਗਤ ਖਰਚਾ ਵੱਧ ਰਿਹਾ ਹੈ, ਘੱਟੋ ਘੱਟ ਜਿਹੜੀ ਕੀਮਤ ਆ, ਪਰ ਸਾਨੂੰ ਤੇ ਉਹ ਵੀ ਨਹੀਂ ਮਿਲਦੀ। ਜਿਹੜਾ ਕਣਕ ਤੇ ਝੋਨੇ ਦਾ ਸਾਨੂੰ ਥੋੜਾ ਬਹੁਤਾ ਮਿਲਦਾ ਹੈ, ਇਹ ਵੀ ਸਾਥੀਓ ਮੈਂ ਤੁਹਾਨੂੰ ਕਹਿਣਾ ਚਾਹੁੰਦਾ, ਸਿਰਫ ਦਸ ਪਰਸੈਂਟ ਕਿਸਾਨਾਂ ਨੂੰ ਮਿਲਦਾ ਹੈ। ਭੁਲੇਖੇ 'ਚ ਨਾ ਰਹੋ ਕਿ ਜਿਹੜਾ ਭਾਅ ਪੰਜਾਬ 'ਚ ਮਿਲ ਰਿਹਾ ਹੈ ਉਹ ਯੂਪੀ 'ਚ ਵੀ ਮਿਲਦਾ ਹੋਵੇਗਾ। ਨਹੀਂ, ਇਹ ਇਕੱਲਾ ਜਾਂ ਪੰਜਾਬ, ਹਰਿਆਣਾ ਥੋੜਾ ਜਿਹਾ ਹਿੱਸਾ ਜਿਹਨੂੰ ਪੱਛਮੀ ਯੂਪੀ ਕਹਿੰਦੇ ਆ, ਉਹਦੇ ਵਿੱਚ ਮਿਲਦਾ ਘੱਟੋ ਘੱਟ ਭਾਅ, ਬਾਕੀ ਤਾਂ ਵਪਾਰੀਆਂ ਦੇ ਰਹਿਮੋ ਕਰਮ ਤੇ ਹੈ। ਅਸੀਂ ਚਾਹੁੰਦੇ ਹਾਂ ਕਿ ਜਿਹੜੀਆਂ ਤੇਈ ਫਸਲਾਂ ਇਹ ਸਰਕਾਰ ਖਰੀਦੇ ਔਰ ਜਿਹੜਾ ਸਰਕਾਰ ਭਾਅ ਤੈਅ ਕਰਦੀ ਹੈ ਉਹਦੀ ਕਾਨੂੰਨੀ ਗਰੰਟੀ ਕਰੇ ਤਾਂ ਕਿ ਸਰਕਾਰ ਉਸ ਤੋਂ ਮੁੱਕਰ ਨਾ ਸਕੇ। ਮੰਗ ਤੇ ਜਾਇਜ਼ ਹੈ ਨਾ, ਅਸੀਂ ਤਾਂ ਭਾਅ ਨਹੀਂ ਤੈਅ ਕਰਦੇ, ਭਾਅ ਸਰਕਾਰ ਤੈਅ ਕਰਦੀ ਹੈ। ਜੇ ਸਰਕਾਰ ਨੇ ਤੈਅ ਕਰ ਲਿਆ ਫਿਰ ਉਹਦੀ ਖਰੀਦ ਦੀ ਗਰੰਟੀ ਵੀ ਤਾਂ ਹੋਣੀ ਚਾਹੀਦੀ ਹੈ ਨਾ। ਹੁਣ ਗਰੰਟੀ ਨਹੀਂ, ਜੇ ਕਾਨੂੰਨ ਬਣ ਗਿਆ ਫਿਰ ਗਰੰਟੀ ਹੋ ਜੂ, ਕਿਉਂਕਿ ਸਰਕਾਰ ਕਾਨੂੰਨ ਤੋਂ ਭੱਜ ਨਹੀਂ ਸਕਦੀ। ਹੁਣ ਸਾਡੀ ਇਸ ਮੰਗ ਦਾ ਦੁਕਾਨਦਾਰਾਂ ਨਾਲ ਕੀ ਸੰਬੰਧ ਹੈ? ਜਿਹੜੇ ਭਰਾਵਾਂ ਨੇ, ਮੈਂ ਧੰਨਵਾਦ ਕਰਦਾ ਜਿਹੜਾ ਤੁਸੀਂ ਸਾਡੇ ਹਮਾਇਤ ਦੇ ਵਿੱਚ ਆਪਣੇ ਬਾਜ਼ਾਰ ਜੋ ਵੀ ਛੋਟੇ-ਮੋਟੇ ਆ ਬੰਦ ਕੀਤੇ ਹੈ। ਮਾਨਸਾ ਸਾਰਾ ਬੰਦ ਹੈ। ਖੇਤੀਬਾੜੀ ਮੰਤਰੀ ਕੀ ਕਹਿ ਰਿਹਾ ਕਿ ਜੀ ਜੇ ਸਾਰੀਆਂ ਫਸਲਾਂ ਦੀ ਗਰੰਟੀ ਦੇ ਦਈਏ, ਖਰੀਦੀਏ, ਸਾਨੂੰ ਅਠਾਰਾਂ ਲੱਖ ਕਰੋੜ ਰੁਪਈਆ ਹਰ ਸਾਲ ਚਾਹੀਦਾ। ਪਹਿਲੀ ਗੱਲ ਤਾਂ ਇਹ ਝੂਠ ਹੈ, ਇੰਨਾ ਪੈਸਾ ਨਹੀਂ ਚਾਹੀਦਾ। ਮੈਂ ਆਪਣੀ ਗੱਲ ਛੋਟੀ ਕਰਨਾ ਕਿਉਂਕਿ ਸਾਂਝੀ ਸਟੇਜ ਹੈ, ਬਚਵਾਂ ਸਮਾਂ ਹੁੰਦਾ, ਵਿਆਖਿਆ ਕਰਨ ਦੀ ਮੇਰੀ ਮਜਬੂਰੀ ਹੈ। ਚਲੋ ਮੈਂ ਉਹਦੀ ਗੱਲ ਨੂੰ ਵੱਡੀ ਕਰਦਾ। ਅਗਰ ਅਠਾਰਾਂ ਲੱਖ ਕਰੋੜ ਰੁਪਈਆ ਸਰਕਾਰ ਖਰਚੇ, ਸਾਡੀਆਂ ਫਸਲਾਂ ਖਰੀਦ ਲੇ, ਸਾਡੀ ਮੂੰਗੀ ਖਰੀਦ ਲੇ, ਸਾਡਾ ਗੰਨਾ ਖਰੀਦ ਲੇ, ਸਾਡੀ ਸੂਰਜਮੁਖੀ ਖਰੀਦ ਲੇ, ਬਾਕੀ ਫਸਲਾਂ ਖਰੀਦ ਲੇ, ਤਾਂ ਅਠਾਰਾਂ ਲੱਖ ਰੁਪਈਆ ਹਿੰਦੁਸਤਾਨ ਦੇ ਕਿਸਾਨਾਂ ਦੀ ਜੇਬ ਦੇ ਵਿੱਚ ਆਏਗਾ ਮੰਨ ਲਓ। ਫਿਰ ਉਹ ਅਠਾਰਾਂ ਲੱਖ ਕਰੋੜ ਰੁਪਈਆ ਅਸੀਂ ਕੋਈ ਆਪਣੀ ਜੇਬ 'ਚ ਰੱਖਣਾ? ਅਸੀਂ ਉਹਨੂੰ ਕਿੱਥੇ ਕੱਢਾਂਗੇ? ਮਾਰਕੀਟ 'ਚ ਲੈ ਕੇ ਜਾਵਾਂਗੇ। ਜਦੋਂ ਮਾਰਕੀਟ 'ਚ ਗਏ, ਬਾਜ਼ਾਰ ਦੇ ਵਿੱਚ ਰੌਣਕ ਆਊਗੀ। ਜਦੋਂ ਬਾਜ਼ਾਰ 'ਚ ਰੌਣਕ ਆਊਗੀ, ਛੋਟੇ ਦੁਕਾਨਦਾਰ ਦਾ ਮਾਲ ਵਿਕੂਗਾ। ਛੋਟੇ ਦੁਕਾਨਦਾਰ ਦਾ ਮਾਲ ਵਿਕੂਗਾ, ਕਾਰਖਾਨੇ ਚੱਲਣਗੇ। ਕਾਰਖਾਨੇ ਚੱਲਣਗੇ, ਮਜ਼ਦੂਰਾਂ ਨੂੰ ਰੁਜ਼ਗਾਰ ਮਿਲੇਗਾ। ਸ਼ਹਿਰ ਦੇ ਵਿੱਚ ਆੜ੍ਹਤੀ, ਉਹਨਾਂ ਨੂੰ ਉਹਨਾਂ ਦਾ ਕਮਿਸ਼ਨ ਮਿਲੇਗਾ। ਸ਼ਹਿਰ ਦੇ ਵਿੱਚ ਜਿਹੜਾ ਮਜ਼ਦੂਰ ਹੈ ਦਾਣਾ ਮੰਡੀਆਂ 'ਚ, ਉਹਨਾਂ ਨੂੰ ਰੁਜ਼ਗਾਰ ਮਿਲੇਗਾ। ਇਹ ਲੜਾਈ ਸਾਂਝੀ ਬਣ ਗਈ ਕਿ ਨਹੀਂ ਬਣ ਗਈ, ਦੁਕਾਨਦਾਰ ਦੀ ਤੇ ਕਿਸਾਨ ਦੀ? ਅਗਲੀ ਗੱਲ ਅਸੀਂ ਕੀ ਕਹਿਣੀ ਚਾਹੁੰਦੇ ਹਾਂ? ਛੋਟੇ ਦੁਕਾਨਦਾਰ ਰੁਲਦੂ ਨੇ ਕਹਿਤੀ, ਮੈਂ ਥੋੜੇ ਸ਼ਬਦਾਂ 'ਚ ਕਹੂੰਗਾ। ਅਸੀਂ ਮੰਗ ਕਰ ਰਹੇ ਹਾਂ ਕਿ ਛੋਟਾ ਜਿਹੜਾ ਪਰਚੂਨ ਦਾ ਵਪਾਰ ਹੈ, ਬਾਕੀ ਵੱਡਾ ਛੱਡ ਲਓ, ਦੁਕਾਨਦਾਰ ਧਿਆਨ ਦਿਓ ਕਿ ਪਰਚੂਨ ਦੇ ਵਪਾਰ ਦੇ ਵਿੱਚ ਇਹ ਕਾਰਪੋਰੇਟ ਘਰਾਣੇ ਨਹੀਂ ਆਉਣੇ ਚਾਹੀਦੇ। ਹੁਣ ਕਈਆਂ ਨੂੰ ਇਹ ਗੱਲ ਸਮਝ ਨਹੀਂ ਆਉਣੀ, ਮੈਨੂੰ ਪਤਾ ਹੈ। ਹੁਣ ਕਾਰਪੋਰੇਟ ਘਰਾਣੇ ਆ ਗਏ। ਬਠਿੰਡੇ 'ਚ ਦੋ ਦੁਕਾਨਾਂ ਨੇ, ਇੱਕ ਰਿਲਾਇੰਸ ਵਾਲਿਆਂ ਦੀ ਦੁਕਾਨ ਹੈ, ਇੱਕ ਡੀਡੀ ਪਤਾ ਨਹੀਂ ਕੀ ਹੈ, ਡੀਡੀ ਫੋਰ, ਡੀ ਚੌਵੀ ਇਦਾਂ ਦਾ ਕੁਛ ਨਾ, D mart, sorry D mart. ਦੋ ਦੁਕਾਨਾਂ ਨੇ ਸਿਰਫ ਵੱਡੀਆਂ, ਜਿਹਦੇ ਵਿੱਚ ਸੂਈ ਤੋਂ ਲੈ ਕੇ ਪਤਾ ਨਹੀਂ ਤੁਸੀਂ ਕੀ ਕੁਛ ਖਰੀਦ ਸਕਦੇ ਹੋ। ਸਾਰੇ ਦਿਨ ਦੇ ਵਿੱਚ ਸਾਰੀਆਂ ਦੁਕਾਨਾਂ ਤੁਹਾਨੂੰ ਸਾਰਾ ਕੁਝ ਨਹੀਂ ਦੇਖਿਆ ਜਾ ਸਕਦਾ, ਐਡੀਆਂ ਵੱਡੀਆਂ ਨੇ। ਉਹਨਾਂ ਦੋ ਦੁਕਾਨਾਂ ਨੇ ਬਠਿੰਡੇ ਦੇ ਜਿਹੜੇ ਪਰਚੂਨ ਵਾਲੇ ਐ, ਉਹਨਾਂ ਦਾ ਚਾਲੀ ਪਰਸੈਂਟ ਕੰਮ ਖੋਹ ਲਿਆ, ਚਾਲੀ ਪਰਸੈਂਟ ਕੰਮ। ਹੁਣ ਇਹ ਲੜਾਈ ਤਾਂ ਵੀ ਲੜ ਅਸੀਂ ਰਹੇ ਹਾਂ, ਸਾਡਾ ਛੋਟਾ ਦੁਕਾਨ ਤੇ ਦੁਕਾਨਦਾਰ ਤੇ ਬਹੁਤ ਵੱਡਾ ਹਮਲਾ ਹੈ। ਇਸ ਦੇ ਇਲਾਵਾ ਸਾਥੀ ਪੜ੍ਹੇ ਲਿਖੇ ਜਾਣਦੇ ਹੈ, ਇੱਕ ਆਨਲਾਈਨ ਖਰੀਦ ਹੈ। ਐਮਾਜ਼ੋਨ ਵਰਗੀਆਂ, ਫਲਿੱਪਕਾਰਟ ਵਰਗੀਆਂ ਵੱਡੀਆਂ ਵੱਡੀਆਂ ਕੰਪਨੀਆਂ, ਅਸੀਂ ਵੀ ਮੰਗਾਉਂਦੇ ਆ ਘਰੇ, ਸਾਡੇ ਬੱਚੇ ਪੜ੍ਹੇ ਲਿਖੇ ਹੈ, ਬਾਜ਼ਾਰ ਨਾਲੋਂ ਸਸਤਾ ਹੈ, ਜਾਣ ਕੇ ਵੀ ਸਸਤਾ ਦੇ ਰਹੇ ਹੈ। ਕਿਉਂ ਸਸਤਾ ਦੇ ਰਹੇ ਹੈ? ਤੁਹਾਨੂੰ ਛੋਟੇ ਦੁਕਾਨਦਾਰਾਂ ਨੂੰ ਜਮਾ ਕੱਢਣਾ ਚਾਹੁੰਦੇ ਹੈ ਕਿ ਸਾਰਾ ਕਬਜ਼ਾ ਸਾਡਾ ਹੋ ਜੇ। ਕੇਰਾਂ ਉਹ ਘਾਟਾ ਵੀ ਪਾ ਲੈਣਗੇ, ਵੈਸੇ ਘਾਟਾ ਪੈਂਦਾ ਨਹੀਂ। ਤੁਹਾਡਾ ਜੋਗੇ ਵਾਲਾ ਤਾਂ ਲਿਆਊਗਾ ਦਸ ਸਾਬਣ ਦੀਆਂ ਟਿੱਕੀਆਂ ਵੇਚਣ ਵਾਸਤੇ, ਉਹ ਇਕੱਠੀਆਂ ਖਰੀਦਦੇ ਆ ਵੀਹ ਲੱਖ ਟਿੱਕੀਆਂ, ਕਿਉਂਕਿ ਐਡਾ ਵੱਡਾ ਮਾਲ ਹੈ। ਔਰ ਨਤੀਜਾ ਹੈ ਕਿ ਆਨਲਾਈਨ ਖਰੀਦ ਨੇ ਕਿੰਨੇ ਦੁਕਾਨਦਾਰਾਂ ਦਾ ਨੁਕਸਾਨ ਕਰਤਾ। ਅਸੀਂ ਇਹਦੇ ਵੀ ਖਿਲਾਫ ਹਾਂ। ਅਸੀਂ ਜਿੱਥੇ ਆਪ ਬਚਣਾ ਚਾਹੁੰਦੇ ਹਾਂ, ਉੱਥੇ ਛੋਟਾ ਦੁਕਾਨਦਾਰ ਨੂੰ ਵੀ ਬਚਾਉਣਾ ਚਾਹੁੰਦੇ ਹਾਂ, ਕਿਉਂਕਿ ਉਹਦੀ ਰੋਟੀ ਜੁੜੀ ਹੈ ਉਹਦੇ ਨਾਲ, ਜਿਹੜੇ ਕਰਿੰਦੇ ਕੰਮ ਕਰਦੇ ਆ ਉਹਨਾਂ ਦੀ ਰੋਟੀ ਜੁੜੀ ਹੈ। ਇਸ ਕਰਕੇ ਸਾਥੀਓ, ਸਾਡੀ ਇਹ ਲੜਾਈ ਸਾਂਝੀ ਹੈ। ਆ ਛੋਟੇ ਦੁਕਾਨਦਾਰਾਂ ਨੂੰ ਮੈਂ ਹੋਰ ਕਹਿਣਾ ਚਾਹੁੰਦਾ, ਜਿੰਨੇ ਕਿ ਇੱਥੇ ਬੈਠੇ ਹੈ, ਤੁਸੀਂ ਫਰਮ ਤੋਂ ਸੌਦਾ ਖਰੀਦਦੇ ਹੋ ਆਪਣੀ ਦੁਕਾਨ ਵਾਸਤੇ, ਇਹ ਤਾਂ ਤੁਹਾਡਾ ਦੋ ਜਣਿਆਂ ਦਾ ਆਪਸੀ ਸਹਿਮਤੀ ਹੈ। ਮੈਂ ਸੌਦਾ ਖਰੀਦ ਲਿਆ, ਮੈਂ ਕਦੋਂ ਪੇਮੈਂਟ ਕਰਨੀ ਹੈ, ਦੋਨਾਂ ਨੇ ਸਹਿਮਤੀ ਬਣਾ ਲਈ। ਸਰਕਾਰ ਦਾ ਕੀ ਢਿੱਡ ਦੁਖਦਾ ਵੀ ਵਿੱਚ ਦਖਲ ਦੇਵੇ? ਹੁਣ ਨਵਾਂ ਨਾਲ ਹਦਾਇਤਾਂ ਕਰਤੀਆਂ, ਜੇ ਕਿਸੇ ਦੁਕਾਨਦਾਰ ਨੇ ਸੌਦਾ ਖਰੀਦ ਲਿਆ ਕਿਸੇ ਫਰਮ ਤੋਂ ਆਪਣੀ ਦੁਕਾਨ ਵਾਸਤੇ, ਜੇ ਉਹ ਪੰਤਾਲੀ ਦਿਨਾਂ 'ਚ ਪੇਮੈਂਟ ਨਹੀਂ ਕਰਦਾ ਤਾਂ ਉਸ ਨੂੰ ਜਿਹੜਾ ਟੈਕਸ ਦੀ ਰਿਫੰਡ ਮਿਲਣੀ ਹੈ, ਰਿਆਇਤ ਮਿਲਣੀ ਹੈ, ਉਹ ਨਹੀਂ ਮਿਲੇਗੀ। ਹੁਣ ਇਹ ਵੀ ਤਾਂ ਦੁਕਾਨਦਾਰਾਂ ਤੇ ਹਮਲਾ ਹੀ ਹੈ ਨਾ। ਉਹ ਗੱਲ ਸਾਡੀ ਆਪ ਚ ਦੋ ਜਣਿਆਂ ਦੀ, ਸਰਕਾਰ ਵਿੱਚ ਖਾਮਖਾ ਕਿਉਂ ਦਖਲ ਦੇਵੇ, ਕਿਉਂ ਸਾਡੇ ਕਾਰੋਬਾਰ ਨੂੰ ਨੁਕਸਾਨ ਪਹੁੰਚਾਵੇ? ਇਹ ਮੰਗ ਵੀ ਸਾਥੀਓ ਸਾਡੀ ਤੇ ਬਾਜ਼ਾਰ ਵਾਲੇ ਸਾਥੀਆਂ ਦੀ ਸਾਂਝੀ ਹੈ। ਅਸੀਂ ਅਗਲੀ ਗੱਲ ਕੀ ਕਹਿਣਾ ਚਾਹੁੰਦੇ ਹਾਂ, ਸਾਡੇ ਨਾਲ ਸਾਡੇ ਭਰਾ ਮਜ਼ਦੂਰ, ਅੱਜ ਸਾਰੇ ਮਜ਼ਦੂਰਾਂ ਨੇ, ਚਾਹੇ ਉਹ ਕਾਰਖਾਨੇ ਦਾ ਹੈ, ਚਾਹੇ ਸਾਡੀ ਰੋਡਵੇਜ ਹੈ, ਚਾਹੇ ਪੀਆਰਟੀਸੀ ਹੈ, ਚਾਹੇ ਪ੍ਰਾਈਵੇਟ ਟਰਾਂਸਪੋਰਟਰ ਨੇ, ਸਭ ਨੇ ਆਪਣੀਆਂ ਬੱਸਾਂ ਬੰਦ ਕੀਤੀਆਂ ਹੋਈਆਂ। ਅਸੀਂ ਇਸ ਕਰਕੇ ਉਹਨਾਂ ਨੇ ਬੰਦ ਕੀਤੀਆਂ, ਲੜਾਈਆਂ ਲੜ ਕੇ ਮਜ਼ਦੂਰਾਂ ਨੇ ਆਪਣੇ ਹੱਕ ਦੇ ਵਿੱਚ ਚਾਲੀ ਕਾਨੂੰਨ ਬਣਾਏ ਸੀ, ਜਿਹੜੇ ਉਹਨਾਂ ਦੇ ਅਧਿਕਾਰਾਂ ਦੀ ਰਾਖੀ ਕਰਦੇ ਸੀ, ਤਾਂ ਕਿ ਕੋਈ ਵੱਡਾ ਸਰਮਾਏਦਾਰ ਉਹਨਾਂ ਦੀ ਲੁੱਟ ਨਾ ਕਰੇ, ਉਹਨਾਂ ਨੂੰ ਤੰਗ ਨਾ ਕਰੇ, ਉਹਨਾਂ ਤੋਂ ਵੱਧ ਸਮਾਂ ਕੰਮ ਨਾ ਲਵੇ, ਉਹਨਾਂ ਨੂੰ ਇਲਾਜ ਦੀ ਵਿੱਚ ਸੁਵਿਧਾ ਹੋਵੇ। ਸਾਰੀਆਂ ਚੀਜ਼ਾਂ ਮੰਨੀਆਂ ਹੋਈਆਂ। ਇਸ ਬੇਈਮਾਨ ਮੋਦੀ ਨੇ ਉਹ ਸਾਰੇ ਕਾਨੂੰਨ ਜਿਹੜੇ ਲੜ ਕੇ ਲਏ ਸੀ ਰੱਦ ਕਰਤੇ, ਸਿਰਫ ਚਾਰ ਕਾਨੂੰਨ ਬਣਾਤੇ ਜਿਹੜੇ ਮਾਲਕਾਂ ਦੇ ਹੱਕ ਦੇ ਵਿੱਚ ਹੈ, ਮਜ਼ਦੂਰਾਂ ਦੇ ਵਿਰੋਧ ਦੇ ਵਿੱਚ ਹੈ। ਅਸੀਂ ਚਾਹੁੰਦੇ ਹਾਂ ਕਿ ਪੁਰਾਣੇ ਕਾਨੂੰਨ ਬਹਾਲ ਕੀਤੇ ਜਾਣ, ਨਵੇਂ ਕਾਨੂੰਨ ਰੱਦ ਕੀਤੇ ਜਾਣ। ਇੱਕ ਹੋਰ ਨਵਾਂ ਤੋਹਫਾ ਦਿੱਤਾ ਮੋਦੀ ਸਾਹਿਬ ਨੇ, ਉਹ ਵੀ ਸਾਡੀ ਲੜਾਈ ਦਾ ਹਿੱਸਾ ਹੈ। ਐਕਟ ਪਾਸ ਕਰਤਾ ਜਿਹੜਾ ਹਿੱਟ ਐਂਡ ਰਨ, ਕਿ ਮਾਰ ਕੇ ਭੱਜਣਾ। ਹੁਣ ਡਰਾਈਵਰ ਲੱਖਾਂ ਦੀ ਗਿਣਤੀ 'ਚ ਹੈ ਸਾਡੇ, ਪ੍ਰਾਈਵੇਟ ਡਰਾਈਵਰ ਵੀ ਹੈ, ਮੇਰੇ ਕੋਲੇ ਆਪਦੀ ਗੱਡੀ ਹੈ ਮੈਂ ਚਲਾਉਣਾ, ਮੇਰੇ ਕੋਲੇ ਆਪਦਾ ਸਕੂਟਰ ਹੈ ਮੈਂ ਚਲਾਉਣਾ। ਜੇ ਮੈਂ ਨਹੀਂ ਚਲਾ ਸਕਦਾ ਤੇ ਮੈਂ ਮਹੀਨੇ ਬਾਅਦ ਦੇ ਪੈਸਿਆਂ ਤੇ ਆਪਣਾ ਮਜ਼ਦੂਰ ਰੱਖ ਲਿਆ, ਆਪਣਾ ਮਜ਼ਦੂਰ ਰੱਖ ਲਿਆ। ਇਸ ਕਰਕੇ ਲੱਖਾਂ ਦੀ ਗਿਣਤੀ ਦੇ ਵਿੱਚ ਨੇ। ਹੁਣ ਨਵਾਂ ਕਾਨੂੰਨ ਪਾਸ ਕਰਤਾ ਕਿ ਜੇ ਕਿਸੇ ਡਰਾਈਵਰ ਤੋਂ ਐਕਸੀਡੈਂਟ ਹੋ ਗਿਆ, ਬੰਦਾ ਮਰ ਗਿਆ ਜਾਂ ਦਸ ਦੋ ਮਰ ਗਏ, ਅਗਰ ਉਹ ਡਰਾਈਵਰ ਭੱਜ ਗਿਆ, ਖੜਾ ਨਹੀਂ ਹੋਇਆ ਮੌਕੇ ਤੇ, ਪੁਲਿਸ ਨੂੰ ਇਤਲਾਹ ਨਹੀਂ ਦਿੱਤੀ, ਜ਼ਖਮੀ ਨੂੰ ਹਸਪਤਾਲ ਨਹੀਂ ਲੈ ਕੇ ਗਿਆ, ਤਾਂ ਉਹਨੂੰ ਦਸ ਸਾਲ ਦੀ ਸਜ਼ਾ ਤੇ ਸੱਤ ਲੱਖ ਰੁਪਏ ਜੁਰਮਾਨਾ। ਇਹ ਨਵਾਂ ਕਾਨੂੰਨ ਹੈ। ਇਹ ਡਰਾਈਵਰਾਂ ਦਾ ਵੀ ਹੁਣ ਰੁਜ਼ਗਾਰ ਖੋਹਣ ਲੱਗਿਆ ਮੋਦੀ। ਫਰਜ਼ ਕਰ ਲਓ ਬੰਦਾ ਖੜ ਗਿਆ, ਪੁਲਿਸ ਨੂੰ ਇਤਲਾਹ ਦੇਤੀ, ਜਿਹੜਾ ਜ਼ਖਮੀ ਬੰਦਾ ਉਹਨੂੰ ਹਸਪਤਾਲ 'ਚ ਲੈ ਗਿਆ, ਫੇਰ ਵੀ ਉਹਦੇ ਨਾਲ ਥੋੜੀ ਜਿਹੀ ਰਿਆਇਤ ਹੈ, ਫੇਰ ਸਜ਼ਾ ਦਸ ਦੀ ਬਜਾਏ ਸੱਤ ਸਾਲ ਦੀ ਤੇ ਜੁਰਮਾਨਾ ਸੱਤ ਲੱਖ ਰੁਪਈਆ। ਹੁਣ ਇਹਦੇ ਨਾਲ ਭਲਾ ਦੱਸੋ ਵੀ ਕੋਈ ਡਰਾਈਵਰ ਡਰਾਈਵਰੀ ਕਰੇਗਾ? ਉਹਦੀ ਰੋਟੀ ਰੋਜੀ ਨੂੰ ਖਤਰਾ ਹੋ ਗਿਆ ਕਿ ਨਹੀਂ ਹੋ ਗਿਆ? ਅਸੀਂ ਇਹ ਚਾਹੁੰਦੇ ਹਾਂ ਕਿ ਇਹ ਕਾਨੂੰਨ ਵਾਪਸ ਹੋਵੇ, ਇਹ ਵੀ ਸਾਡੀ ਮੰਗ ਹੈ। ਸਾਡੀ ਮੰਗ ਇਹ ਵੀ ਹੈ, ਇਹ ਬੇਈਮਾਨ ਬੀਜੇਪੀ ਵਾਲੇ ਕਰਦੇ ਆ ਇਹ ਜਿਹੇ ਪੁੱਠੇ ਕੰਮ। ਜਦੋਂ ਵਾਜਪਾਈ ਦੀ ਸਰਕਾਰ ਸੀ ਦੋ ਹਜ਼ਾਰ ਚਾਰ 'ਚ, ਉਦੋਂ ਇਹ ਕਾਨੂੰਨ ਪਾਸ ਕਰਤਾ ਕਿ ਜਿਹੜੇ ਵੀ ਮੁਲਾਜ਼ਮ ਦੋ ਹਜ਼ਾਰ ਚਾਰ ਤੋਂ ਬਾਅਦ ਭਰਤੀ ਹੋਣਗੇ, ਰਿਟਾਇਰਮੈਂਟ ਤੇ ਉਹਨਾਂ ਨੂੰ ਪੈਨਸ਼ਨ ਨਹੀਂ ਮਿਲੇਗੀ। ਕਿਉਂ ਨਹੀਂ ਮਿਲੂ ਭਾਈ? ਇਹ ਡਬਲ ਸਟੈਂਡਰਡ ਕਿਉਂ ਹੈ? ਜਿਹੜੇ ਦੋ ਹਜ਼ਾਰ ਚਾਰ ਤੋਂ ਪਹਿਲਾਂ ਲੱਗੇ ਹੈ ਉਹਨਾਂ ਨੂੰ ਪੈਨਸ਼ਨ ਮਿਲੂ, ਜਿਹੜੇ ਚਾਰ ਤੋਂ ਬਾਅਦ ਲੱਗੇ ਹੈ ਉਹਨਾਂ ਨੂੰ ਪੈਨਸ਼ਨ ਨਹੀਂ ਮਿਲੇਗੀ। ਇਹ ਬੇਇਨਸਾਫੀ ਹੈ ਕਿ ਨਹੀਂ ਬੇਇਨਸਾਫੀ? ਇਹ ਵਾਪਸ ਹੋਣਾ ਚਾਹੀਦਾ, ਪੁਰਾਣੀ ਪੈਨਸ਼ਨ ਸਕੀਮ ਬਹਾਲ ਹੋਣੀ ਚਾਹੀਦੀ ਹੈ। ਅਗਰ ਬਹਾਲ ਹੋ ਗਈ, ਇਹਦਾ ਵੀ ਫਾਇਦਾ ਸਾਡੇ ਬਾਜ਼ਾਰ ਨੂੰ ਹੈ, ਛੋਟੇ ਦੁਕਾਨਦਾਰਾਂ ਨੂੰ ਹੈ, ਕਿਉਂਕਿ ਰਿਟਾਇਰਮੈਂਟ ਦੇ ਬਾਅਦ ਪੈਨਸ਼ਨ ਮਿਲੂ, ਜੇ ਮੇਰੀ ਜੇਬ 'ਚ ਪੈਸਾ ਆਊਗਾ ਮੈਂ ਬਾਜ਼ਾਰ 'ਚ ਖਰੀਦਦਾਰੀ ਕਰੂੰਗਾ, ਖਰੀਦਦਾਰੀ ਕਰੂੰਗਾ ਤਾਂ ਛੋਟੇ ਵਪਾਰੀ ਦਾ, ਦੁਕਾਨਦਾਰ ਦਾ ਕਾਰੋਬਾਰ ਵਧੇ ਫੁੱਲੇਗਾ। ਆਪਸ ਦੇ ਵਿੱਚ ਜੁੜ ਗਈ ਕਿ ਨਹੀਂ ਗੱਲ ਜੁੜੀ? ਇਹ ਵੀ ਸਾਡੀ ਇਸ ਲੜਾਈ ਦਾ ਇੱਕ ਹਿੱਸਾ ਹੈ। ਇਸੇ ਤਰ੍ਹਾਂ ਇਸ ਬੇਈਮਾਨ ਸਰਕਾਰ ਨੇ ਇੱਕ ਨਵਾਂ ਢੰਗ ਤਰੀਕਾ ਕੱਢ ਲਿਆ ਕਿ ਪੱਕੀ ਭਰਤੀ ਨਾ ਕਰੋ, ਇੱਕ ਸ਼ਬਦ ਆਊਟਸੋਰਸ, ਮਤਲਬ ਮੈਨੂੰ ਹੁਣ ਦਸ ਮਜ਼ਦੂਰ ਚਾਹੀਦੇ ਐ, ਮੈਂ ਮਜ਼ਦੂਰਾਂ ਦੀ ਮਿਹਨਤ ਨਹੀਂ ਕਰਨੀ, ਠੇਕੇਦਾਰ ਹੈ ਗੁਰਮੀਤ ਸਿੰਘ, ਮੈਂ ਤਾਂ ਇਹਨੂੰ ਠੇਕਾ ਦੇਤਾ ਵੀ ਆਹ ਕੰਮ ਕਰਾਉਣਾ ਭਰਾਵਾ, ਤੂੰ ਜਿਵੇਂ ਮਰਜ਼ੀ ਕਰਾ, ਇਹ ਆਪਣੀ ਘੱਟ ਦਿਹਾੜੀ ਦੇਵੇ ਵੱਧ ਦਿਹਾੜੀ ਦੇਵੇ, ਮੇਰਾ ਕੰਮ ਕਰਵਾ ਦੂਗਾ, ਉਸ ਤੋਂ ਬਾਅਦ ਤੁਰਦੇ ਬਣੋ, ਕਿਸੇ ਦੀ ਰੁਜ਼ਗਾਰ ਦੀ ਗਰੰਟੀ ਨਹੀਂ। ਯਾਨੀ ਕੱਚੀ ਭਰਤੀ ਠੇਕੇ ਉੱਪਰ ਆਧਾਰਿਤ, ਅਸੀਂ ਇਹਦੇ ਵੀ ਖਿਲਾਫ ਹਾਂ ਕਿ ਜਿੱਥੇ ਲੋੜ ਹੈ ਉੱਥੇ ਪੱਕੀ ਭਰਤੀ ਹੋਵੇ। ਜੇ ਕੱਚੀਆਂ ਭਰਤੀਆਂ ਸਾਡੇ ਆਪਾਂ ਇੱਥੇ ਬੈਠੇ ਹਾਂ, ਸਾਡੇ ਧੀਆਂ ਪੁੱਤਾਂ ਨੂੰ ਕਿਵੇਂ ਰੁਜ਼ਗਾਰ ਮਿਲੂਗਾ ਬਈ?
ਠੇਕੇਦਾਰੀ ਸਿਸਟਮ ਤੇ ਮਿਲ ਨਹੀਂ ਸਕਦਾ, ਤਨਖਾਹ ਘੱਟ ਹੋਏਗੀ, ਕੰਮ ਵੱਧ ਲਿਆ ਜਾਏਗਾ। ਇੱਕ ਇਸੇ ਬੇਈਮਾਨ ਮੋਦੀ ਨੇ ਇੱਕ ਨਵੀਂ ਵਿੱਦਿਆ ਨੀਤੀ ਬਣਾਈ ਹੈ ਦੋ ਹਜ਼ਾਰ ਵੀਹ ਚ, ਜਿਹੜੀ ਵਿੱਦਿਆ ਨੀਤੀ ਵਪਾਰੀਕਰਨ, ਨਿੱਜੀਕਰਨ, ਫਿਰਕੂਕਰਨ ਦੀ ਰਾਜਨੀਤੀ ਹੈ। ਉਹ ਵਿੱਦਿਆ ਨੀਤੀ, ਉਹਦੇ ਨਾਲ ਨੱਬੇ ਪਰਸੈਂਟ ਬੱਚਾ ਆਪਣਾ ਪਰਿਵਾਰਾਂ ਦੇ ਬੱਚੇ, ਉਹਨਾਂ ਦੇ ਵਿੱਦਿਆ ਪ੍ਰਾਪਤ ਕਰਨ ਦੇ ਦਰਵਾਜ਼ੇ ਬੰਦ ਹੋ ਗਏ। ਉਹ ਨਿੱਜੀ ਐਜੂਕੇਸ਼ਨ ਨੂੰ ਤਰਜੀਹ ਦੇ ਰਹੀ ਹੈ ਉਹ ਵਿੱਦਿਆ, ਔਰ ਨਫ਼ਰਤ ਪੈਦਾ ਕਰ ਰਹੀ ਹੈ। ਇਤਿਹਾਸ ਨੂੰ ਉਹਦੇ ਵਿੱਚ ਤੋੜਿਆ ਜਾ ਰਿਹਾ ਹੈ। ਅਸਲੀ ਦੇਸ਼ ਭਗਤਾਂ ਦੀਆਂ ਕੁਰਬਾਨੀਆਂ ਤੇ ਉਹਨਾਂ ਦਾ ਵਿਰਸਾ ਉਹ ਲੁਕੋ ਲਿਆ, ਔਰ ਜਿਹੜੇ ਬੇਈਮਾਨ ਫਿਰਕਾ ਪ੍ਰਸਤ ਹੈ ਨੱਥੂ ਰਾਮ ਗੌਡਸੇ ਵਰਗੇ ਔਰ ਵੀਰ ਸਾਵਰਕਰ ਵਰਗੇ, ਜਿਹਨਾਂ ਨੇ ਅੰਗਰੇਜ਼ਾਂ ਤੋਂ ਪੰਜ ਪੰਜ ਵਾਰੀ ਮਾਫੀਆਂ ਮੰਗੀਆਂ, ਉਹਨਾਂ ਨੂੰ ਪੜ੍ਹਾਇਆ ਜਾ ਰਿਹਾ ਹੈ। ਇਹਦਾ ਮਤਲਬ ਸਾਡੇ ਬੱਚਿਆਂ ਦੇ ਦਿਮਾਗ ਨੂੰ ਵੀ ਜ਼ਹਿਰੀਲਾ ਕੀਤਾ ਜਾ ਰਿਹਾ ਹੈ, ਉਹਨਾਂ ਨੂੰ ਉਹਨਾਂ ਦੇ ਵਿਰਸੇ ਨਾਲੋਂ ਤੋੜਿਆ ਜਾ ਰਿਹਾ ਹੈ। ਅਸੀਂ ਮੰਗ ਕਰਦੇ ਹਾਂ ਕਿ ਵਿੱਦਿਆ ਨੀਤੀ ਵਾਪਸ ਹੋਵੇ। ਤੁਸੀਂ ਸਹਿਮਤ ਹੋ ਕਿ ਨਹੀਂ? ਜਿਹੜੀ ਸਾਡਾ ਵਿੱਦਿਆ ਦਾ ਹੱਕ ਖੋਹੰਦੀ ਹੈ, ਇਹ ਵਾਪਸ ਹੋਣੀ ਚਾਹੀਦੀ ਹੈ। ਔਰ ਇਸੇ ਤਰ੍ਹਾਂ ਸਾਥੀਓ, ਮੈਂ ਆਖਰੀ ਗੱਲ ਕਰਾਂ ਕਿਉਂਕਿ ਦੋ ਤਿੰਨ ਜਗ੍ਹਾ ਹੋਰ ਜਾਣਾ ਹੈ। ਪਿੱਛੇ ਮੋਦੀ ਸਾਹਿਬ ਨੇ, ਪਹਿਲੀ ਗੱਲ ਤਾਂ ਇਹ ਵੀ ਸਾਡਾ ਦੇਸ਼ ਧਰਮ ਨਿਰਪੱਖ ਹੈ, ਕਿਉਂਕਿ ਸਾਡਾ ਸੰਵਿਧਾਨ ਧਰਮ ਨਿਰਪੱਖ ਹੈ। ਇਹਦਾ ਮਤਲਬ ਕੀ ਹੈ? ਕਈ ਸਾਥੀਆਂ ਨੂੰ ਮਤਲਬ ਨਹੀਂ ਪਤਾ। ਇਹਦਾ ਮਤਲਬ ਇਹ ਹੈ ਕਿ ਸਰਕਾਰ ਦਾ ਕੋਈ ਆਪਣਾ ਧਰਮ ਨਹੀਂ। ਜੇ ਸਰਕਾਰ ਇੱਕ ਧਰਮ ਨੂੰ ਮੰਨਣ ਲੱਗ ਜੇ, ਫਿਰ ਤੇ ਸਰਕਾਰ ਹੀ ਵਿਤਕਰਾ ਕਰੇਗੀ। ਸਰਕਾਰ ਵਾਸਤੇ ਸਾਰੇ ਧਰਮ ਬਰਾਬਰ ਹੈ। ਪਰ ਮੋਦੀ ਨੇ ਧਰਮ ਔਰ ਧਰਮ ਨਿਰਪੱਖਤਾ ਦੀਆਂ ਧੱਜੀਆਂ ਉਡਾਤੀਆਂ। ਸਾਰਾ ਸਰਕਾਰੀ ਖਰਚ ਕਰਕੇ ਮੰਦਰ ਬਣਿਆ, ਜਿਸ ਤਰ੍ਹਾਂ ਉਹਦਾ ਉਦਘਾਟਨ ਕੀਤਾ, ਜਿਸ ਤਰ੍ਹਾਂ ਮੋਦੀ ਨੇ ਡਰਾਮਾ ਕੀਤਾ, ਜਿਸ ਤਰ੍ਹਾਂ ਡੰਡੌਤ ਬੰਦਨਾ ਕਰਦਾ ਔਰ ਉਹ ਸ਼ਾਲ ਲੈ ਕੇ ਜਿਸ ਤਰ੍ਹਾਂ ਉਹ ਜਾ ਰਿਹਾ ਹੈ, ਇਹ ਹੁਣ ਮੋਦੀ ਕੋਲੇ ਜਵਾਬ ਤਾਂ ਹੈ ਨਹੀਂ। ਪੰਜਾਹ ਸਾਲਾਂ 'ਚ ਇੰਨੀ ਬੇਰੁਜ਼ਗਾਰੀ ਨਹੀਂ ਜਿੰਨੀ ਹੁਣ ਹੈ। ਉਹ ਡੀਜ਼ਲ ਪੈਟਰੋਲ ਦੀਆਂ ਕੀਮਤਾਂ ਦੁਨੀਆ 'ਚ ਤੀਹ ਰੁਪਏ ਤੇ ਆ ਗਈਆਂ, ਤੀਹ ਡਾਲਰ ਪ੍ਰਤੀ ਬੈਰਲ। ਔਰ ਜਦੋਂ ਇੱਕ ਸੌ ਉਣੰਜਾ ਡਾਲਰ ਪ੍ਰਤੀ ਬੈਰਲ ਸੀ ਮਨਮੋਹਨ ਸਿੰਘ ਦੀ ਸਰਕਾਰ ਵੇਲੇ, ਉਦੋਂ ਸੱਠ ਰੁਪਏ ਡੀਜ਼ਲ ਸੀ, ਪੈਂਹਠ ਰੁਪਏ ਪੈਟਰੋਲ ਸੀ। ਅੱਜ ਦੁਨੀਆ 'ਚ ਕੀਮਤਾਂ ਤੀਹ ਡਾਲਰ ਪ੍ਰਤੀ ਬੈਰਲ ਹੈ, ਕਿੰਨੀਆਂ ਘਟ ਗਈਆਂ? ਤੇ ਫਿਰ ਤੁਹਾਡਾ ਤੇਲ ਤੇ ਤੇਲ ਤੇ ਆਪਣਾ ਡੀਜ਼ਲ ਤੇ ਪੈਟਰੋਲ ਦੀਆਂ ਕੀਮਤਾਂ ਨਹੀਂ ਘਟੀਆਂ। ਉਹ ਸਾਰਾ ਪੈਸਾ ਮੋਦੀ ਦੀ ਜੇਬ 'ਚ ਜਾ ਰਿਹਾ ਹੈ, ਜਿਹੜਾ ਕਹਿਣ ਦਾ ਭਾਵ ਸਰਕਾਰ ਦੀ ਜੇਬ 'ਚ, ਉਹ ਤੁਹਾਡੇ ਤੇ ਤਾਂ ਖਰਚ ਹੋ ਨਹੀਂ ਰਿਹਾ। ਸਾਨੂੰ ਤਾਂ ਕਹਿੰਦੇ ਜੀ ਤੁਹਾਡੀ ਫਸਲਾਂ ਦੀ ਖਰੀਦ ਦੀ ਗਰੰਟੀ ਨਹੀਂ ਦੇ ਸਕਦੇ ਕਿ ਅਠਾਰਾਂ ਲੱਖ ਕਰੋੜ ਰੁਪਈਆ ਚਾਹੀਦਾ, ਔਰ ਸੋਲਾਂ ਲੱਖ ਕਰੋੜ ਰੁਪਈਆ ਜਿੱਦੇ ਦਾ ਮੋਦੀ ਆਇਆ ਅਡਾਨੀ ਅੰਬਾਨੀਆਂ ਦਾ ਮਾਫ ਕਰਤਾ।
ਉਹ ਤੇ ਮੁੱਠੀ ਭਰ ਨੇ ਨਾ, ਮੁੱਠੀ ਭਰਾਂ ਦਾ ਤਾਂ ਮਾਫ ਹੋ ਸਕਦਾ ਹੈ। ਆ ਜਿਹੜੇ ਕਰੋੜਾਂ ਪਰਿਵਾਰ ਹੈ ਖੇਤੀਬਾੜੀ ਨਾਲ ਜੁੜੇ ਹੋਏ ਔਰ ਅੱਗੇ ਲੜੀ ਬੱਝੀ ਹੋਈ ਹੈ, ਦੁਕਾਨਦਾਰ ਵੀ, ਮਜ਼ਦੂਰ ਵੀ, ਢੋਲੇ ਵੀ, ਸਫਾਈ ਵਾਲੇ ਵੀ, ਕਿੱਡਾ ਵੱਡਾ ਪਰਿਵਾਰ ਹੈ ਕੋਈ ਸੱਠ ਪੈਂਹਠ ਕਰੋੜ ਦਾ, ਇਹਨਾਂ ਵਾਸਤੇ ਪੈਸਾ ਹੈ ਨਹੀਂ। ਇਹ ਗੱਲਾਂ ਸਮਝ ਰੱਖਣੀਆਂ ਚਾਹੀਦੀਆਂ। ਅੱਜ ਮੋਦੀ ਕਹਿੰਦਾ ਜੀ ਇਹਨਾਂ ਗੱਲਾਂ ਨੂੰ ਛੱਡੋ, ਮਹਿੰਗਾਈ ਦਾ ਕੋਈ ਜ਼ਿਕਰ ਨਾ ਕਰੋ, ਔਰਤਾਂ ਤੇ ਅਤਿਆਚਾਰ ਹੋ ਰਹੀ ਹੈ, ਦਲਿਤਾਂ ਤੇ ਅਤਿਆਚਾਰ ਹੋ ਰਹੀ ਹੈ, ਬੇਰੁਜ਼ਗਾਰੀ ਵੱਧ ਰਹੀ ਹੈ, ਇਹਨਾਂ ਗੱਲਾਂ ਦਾ ਕੋਈ ਲੋਕ ਸਵਾਲ ਨਾ ਕਰਨ, ਇਹਨਾਂ ਨੂੰ ਧਰਮ ਦੀ ਗੁੜ੍ਹਤੀ ਦੇ ਦਿਓ। ਉਹ ਧਰਮ ਤਾਂ ਸਾਰਿਆਂ ਦਾ ਹੈ, ਕੋਈ ਜਿਹੜਾ ਵੀ ਵਿਅਕਤੀ ਜਿਹੜੇ ਮਰਜ਼ੀ ਧਰਮ ਨੂੰ ਮੰਨੇ ਉਹਨੂੰ ਅਧਿਕਾਰ ਹੈ, ਉਹਨੂੰ ਆਜ਼ਾਦੀ ਹੈ, ਮੈਂ ਕੋਈ ਧਰਮ ਮੰਨਾਂ, ਇਹ ਨਿੱਜੀ ਮਾਮਲਾ ਹੈ। ਇਹਦਾ ਸਰਕਾਰੀਕਰਨ ਕਿਉਂ ਕੀਤਾ ਜਾ ਰਿਹਾ ਹੈ? ਇਸ ਕਰਕੇ ਕਿ ਉਹਦੇ ਕੋਲੇ ਜਵਾਬ ਨਹੀਂ ਤੁਹਾਡੀਆਂ ਗੱਲਾਂ ਦਾ, ਤੁਹਾਡੀ ਮਾੜੀ ਹਾਲਤ ਦਾ। ਉਹ ਤੁਹਾਨੂੰ ਧਰਮ ਦੇ ਰੰਗ ਦੇ ਵਿੱਚ ਰੰਗ ਕੇ ਫੇਰ ਤੀਜੀ ਵਾਰੀ ਆਉਣਾ ਚਾਹੁੰਦਾ ਹੈ। ਇਹ ਫਾਸਿਸਟ ਹੈ। ਕਿੰਨੇ ਸਾਡੇ ਲੋਕ ਜੇਲ੍ਹਾਂ ਦੇ ਵਿੱਚ ਹੈ, ਸਾਡੀ ਬੋਲਣ ਦੀ ਆਜ਼ਾਦੀ ਤੇ ਅਧਿਕਾਰ ਖੋਹ ਲਏ, ਲਿਖਣ ਦੀ ਆਜ਼ਾਦੀ ਦੇ ਅਧਿਕਾਰ ਖੋਹ ਲਏ। ਕੋਈ ਮੋਦੀ ਦੇ ਖਿਲਾਫ ਬੋਲੇ ਉਹਦੇ ਦੇਸ਼ ਧਰੋਹ ਦਾ ਪਰਚਾ ਦਰਜ ਕਰ ਦਿੰਦੇ ਆ, ਯੂਏਪੀਏ ਲਾ ਦਿੰਦੇ ਆ, ਕੋਈ ਹੋਰ ਕਿਸੇ ਤਰ੍ਹਾਂ ਦਾ ਸਖਤ ਕਾਨੂੰਨ ਹੈ ਉਹ ਲਾ ਦਿੰਦੇ ਆ। ਬੀਜੇਪੀ ਵਾਲੇ ਦੋਨੇ ਹੱਥੀਂ ਲੁੱਟ ਰਹੇ ਹੈ। ਕੋਈ ਵਿਰੋਧੀ ਪਾਰਟੀਆਂ ਵਾਲਿਆਂ ਨੂੰ ਦਬਾਉਣ ਵਾਸਤੇ ਅਸੀਂ ਸਾਰੀਆਂ ਵਿਰੋਧੀ ਧਿਰਾਂ ਨੇ ਮਿਲ ਕੇ ਕੋਸ਼ਿਸ਼ ਕੀਤੀ ਕਿ ਬੇਈਮਾਨ ਨੂੰ ਕੱਲੇ ਕੱਲੇ ਨਹੀਂ ਹਰਾ ਸਕਦੇ। ਅਸੀਂ ਇੱਕ ਸਾਂਝਾ ਗੱਠਜੋੜ ਬਣਾਇਆ ਜਿਹਦਾ ਨਾਂ ਇੰਡੀਆ ਹੈ। ਉਹਦਾ ਲੰਬੇ ਸ਼ਬਦ ਆ, ਚਲੋ ਛੱਡੋ, ਇੰਡੀਆ ਨਾਂ ਹੈ। ਉਹਦੇ ਚ ਦਿੱਕਤ ਹੈ, ਬਹੁਤ ਮੁਸ਼ਕਲ ਹੈ, ਪਰ ਲੇਕਿਨ ਉਹ ਇਕੱਠਾ ਹੋ ਰਿਹਾ ਹੈ। ਹੁਣ ਮੋਦੀ ਨੂੰ ਇਸ ਤੋਂ ਘਬਰਾਹਟ ਹੈ, ਉਹ ਆਪਦੇ ਕੋਲੇ ਤਿੰਨ ਚਾਰ ਏਜੰਸੀਆਂ ਰੱਖੀਆਂ, ਸੀਬੀਆਈ ਹੈ, ਇੱਕ ਈਡੀ ਹੈ, ਇੱਕ ਇਨਕਮ ਟੈਕਸ ਵਾਲੇ ਹੈ, ਜਿਹਦੇ ਮਰਜ਼ੀ ਜੀ ਕੀਤਾ ਮਗਰ ਪਾ ਜਾਂਦਾ ਆਪਦੇ। ਅੱਛਾ, ਜਿਹੜਾ ਬੰਦਾ ਕਹਿੰਦਾ ਇਹ ਮਹਾ ਕਰਪਟ ਹੈ, ਇਹਦੇ ਕੀ ਪੜਤਾਲ ਕਰਨੀ ਹੈ, ਜੇ ਉਹ ਬੀਜੇਪੀ ਚ ਆ ਗਿਆ ਉਹਦੇ ਭਗਵਾਂ ਪਰਨਾ ਪਾ ਦਿੰਦੇ ਆ, ਕਹਿੰਦੇ ਦੁੱਧ ਧੋਤਾ ਹੋ ਗਿਆ ਜੀ, ਹੁਣ ਇਹਦੇ ਸਾਰੇ ਪਾਪ ਧੁਲ ਗਏ, ਆਹ ਕੁਛ ਕੀਤਾ ਹੋਵੇ। ਕਿੰਨੀਆਂ ਮਿਸਾਲਾਂ ਦਿੱਤੀਆਂ ਜਾ ਸਕਦੀਆਂ, ਮੇਰੇ ਕੋਲੇ ਕੋਈ ਸਮਾਂ ਨਹੀਂ। ਇਸ ਕਰਕੇ ਸਾਥੀਓ, ਵੋਟਾਂ ਆਉਣ ਵਾਲੀਆਂ ਦੋ ਹਜ਼ਾਰ ਚੌਵੀ ਦੀਆਂ, ਸੋਚ ਸਮਝ ਕੇ ਵੋਟ ਪਾਇਓ। ਬੀਜੇਪੀ ਵੱਲ ਤਾਂ ਭੁੱਲ ਕੇ ਵੀ ਤੁਹਾਡਾ ਹੱਥ ਨਹੀਂ ਜਾਣਾ ਚਾਹੀਦਾ, ਉਹ ਭਰਾਵੋ, ਹੱਥ ਭੁੱਲ ਕੇ ਵੀ।